दिन को वाले है और करके किया है कि भगवान से निपटकर पूरी दिन हमारा समर्थता हम हमारे तुम ना ये सोमवार तुम लोग चाय पी अपने राज कहा था तुम हमारे धन का अब ना रहने अब जो गलती कुछ किस बात कर रहे थे बोल भाई बेटा ना जाने बात कर बेटा तुझे पापा मान रहे थे कैसा <laughs> है, है। पारी पारी जारे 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 ना कुछ करिया कुछ दिन पहले खाली घूम ही के काले जा रही है काले जा रही पूरी मोहल्ला चक्कर आ बॉट में लपिया का लगता है ओके कैंडी भैया बता यार ना बजा ना भैया भैया का पान काट करती ਤੂੰ ਬੋਲ ਰਗਾ ਦੱਸੇ ਲੈ ਕਰਦਾ ਇਸ ਦਾ ਨਹੀਂ ਆ ਨਹੀਂ ਚੱਕਾ ਨਹੀਂ ਕਰਦਾ ਜੀ ਨਹੀਂ ਸਭ ਤੋਂ ਪੈਕ ਹੈ ਫਰੇਸ ਨੂੰ ਬਹਾਰਾ ਆ ਮੈਂ ਨਾ ਪਾਪਾ ਪਾਣੀ ਆਪਣਾ ਨਹੀਂ ਰੱਖਦਾ ਪਰ ਇਹ ਜੇ ਉਹ ਗੱਲ ਧੀਰੇ ਧਿਆਨ ਨਾਲ ਹੋਵੇ ਠੀਕ ਹੈ ਉਸ ਨਾਲ ਜਿਹੜੀ ਬੈਠੀ ਸੀ ਇੱਕ ਨਾ ਇਹਨਾਂ ਦਾ ਹੱਥ ਕਰ ਲਓ ਬਸ ਆਫ ਆਲ ਟਾਈਮ ਜੀ ਬਰੀ ਥੈਂਕਫੁਲ ਟੂ 올 ਦ ਟੀਮ ਆਫ ਪੰਜਾਬ ਪੁਲਿਸ ਦਿলো ਧੰਨਵਾਦ ਕਰਦੇ ਆ ਜੀ ਕਿਉਂਕਿ ਮੈਂ ਵੀ ਇਹਨਾਂ ਦੇ ਨਾਲ ਸੀ ਰਾਤ ਨੂੰ ਬੱਚਾ ਜਦੋਂ ਨਹੀਂ ਮਿਲ ਰਿਹਾ ਸੀ ਔਰ ਕੰਟੀਨਿਊਸਲੀ ਖੜੀ ਲੱਗ ਤੇ ਇਹਨਾਂ ਨੇ ਟਰੈਕ ਕਰ ਕਰਕੇ ਕੈਮਰਾ ਟੂ ਕੈਮਰਾ ਬੱਚਾ ਜਿਹੜਾ ਜੀ ਵਿਦਨ 12 ਵਾਰਡਸ ਦੇ ਵਿੱਚ ਪੇਰੈਂਟਸ ਦੇ ਸਾਹਮਣੇ ਖੜਾ ਕੀਤਾ ਬੱਚੇ ਨੂੰ ਦੇਖ ਕੇ ਦੇਖੋ ਰੋਣ ਆ ਰਿਹਾ ਉਹਦਾ ਕਾਰਨ ਪੇਰੈਂਟਸ ਜਿਹੜੇ ਆ ਉਹ ਬੱਚੇ ਤੇ ਬੜੀ ਉਮੀਦਾਂ ਰੱਖਦੇ ਆ ਕਹੋ ਪੇਰੈਂਟਸ ਜਿਹੜੇ ਬੱਚੇ ਵੀ ਕਈ ਵਾਰੀ ਗਲਤੀ ਕਰ ਜਾਂਦੇ ਉਹ ਘਰੋਂ ਨਿਕਲੇ ਸਕੂਲ ਜਾਣ ਦੀ بجائے ਪਾਰਕ ਤੋਂ ਜਾ ਰਿਹਾ ਪਾਰਕ ਤੋਂ ਇੱਕ ਗੁਰਦੇਵ ਸਾਹਿਬੀ ਦਾ ਗੁਰਦੁਆਰਾ ਉੱਥੇ ਪ੍ਰਸ਼ਾਦ ਖਾ ਕੇ ਫੇਰ ਨਿਕਲ ਰਿਹਾ ਨਿਕਲ ਕੇ ਫੇਰੇ ਸ਼ਹੀਦਾ ਸਾਹਿਬ ਸਰਤਾਸਰੇ ਵੀ ਸ਼ਹੀਦਾ ਸਾਹਿਬ ਆ ਕੇ ਨੂੰ ਫੇਸ ਕੀਤਾ ਔਰ ਇੰਨੀ ਜਲਦੀ ਬੱਚੇ ਨੂੰ ਕਵਰ ਕੀਤਾ ਜੀ ਮੈਨੂੰ ਪਤਾ ਹੈ ਸਾਰੇ ਜਿੰਨੇ ਵੀ ਸਟਾਫ ਮੈਂਬਰਸ ਨੇ ਪੂਰੀ ਰਾਤ ਖੜੇ ਰਹੇ ਐ ਔਰ ਲਗਾਤਾਰ ਇਸ ਕਰਕੇ ਆਜ ਬੱਚਾ ਪੇਰੈਂਟਸ ਦੇ ਹੈਂਡਲ ਹਵਾਲੇ ਕੀਤਾ ਹੈ ਔਰ ਮੈਂ प्यारे ਬੱਚੇ ਨੂੰ ਇਹ ਕਹਿਣਾ ਚਾਹੁੰਦਾ ਬੁੱਤਰ ਜੀ ਮਾੜੀ ਹੋਣੀ ਲੱਭਣੀ ਇਹ ਗੱਲ ਯਾਦ ਰੱਖਿਓ ਅੱਗੇ ਤੋਂ ਇਹ ਗਲਤੀ ਨਹੀਂ ਕਰਨਾ ਥੈਂਕ ਯੂ ਸੋ ਮਚ ਅੱਜ ਗੱਲ ਰਾਤ ਪੀਐਸ 3 ਡਿਵੀਜ਼ਨ ਦੇ ਏਰੀਆ ਦੇ ਵਿੱਚ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਜੋ ਕਿ ਇੱਕ 10 ਸਾਲ ਦਾ ਬੱਚਾ ਆਰਿਅਨ ਘਰੋਂ ਮਿਸਿੰਗ ਸੀ ਜੋ ਕਿ ਸਕੂਲ ਲਈ ਤਿਆਰ ਹੋ ਕੇ ਗਿਆ ਸੀ ਪਰ ਸ਼ਾਮ ਤੱਕ ਘਰ ਨਹੀਂ ਸੀ ਵਾਪਸ ਆਇਆ ਉਹ ਮਾਮਲਾ ਬੜਾ ਸੰਜੀਦਾ ਹੋਣ ਕਰਕੇ ਇਹ ਤੁਰੰਤ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਗਿਆ। ਮਾਨਯੋਗ ਕਮਿਸ਼ਨਰ ਆਫ ਪੁਲਿਸ ਅੰਬੀ ਸ਼੍ਰੀ ਜਲਦੀਪ ਸਿੰਘ ਤੇ ਅਡਿਸੀਪੀ ਇਨਵੈਸਟੀਗੇਸ਼ਨ ਸ਼੍ਰੀ ਹਰਪ੍ਰੀਤ ਸਿੰਘ ਮੰਡੇਰ ਸ ਤੇ ਡੀਸੀਪੀ 3 ਸ਼੍ਰੀ ਅਪਾਲ ਸਿੰਘ ਅਲਾਵਾ ਇਹਨਾਂ ਦੀ ਅਗਵਾਈ ਦੇ ਵਿੱਚ ਸਾਡੇ ਸਾਰੇ ਜਿਹੜੇ ਖਾਣਿਆਂ ਦੀ ਪੁਲਿਸ ਰਿਪੋਰਟਸ ਐਸੇਜੋ A ਡਿਵੀਜ਼ਨ B ਡਿਵੀਜ਼ਨ ਐਸਐਚਓ ਗੱਲਾ ਮੋਲਪੁਰਾ ਸੀਜੀਜੀ ਬਾਲਨਤ ਸੀਜੀਜੀ ਟੂ ਇਹ ਸਾਰੀਆਂ ਟੀਮਾਂ ਨੇ ਬਹੁਤ ਅੜਥੱਕ ਮਿਹਨਤ ਕੀਤੀ। ਸਾਰੀ ਰਾਤ ਲੋਕਾਂ ਦੇ ਨਾਲ ਇਹਦੇ ਵਿੱਚ ਅਸੀਂ ਇਹ ਕੋਈ ਮੈਂਸ਼ਨ ਕਰਨਾ ਚਾਹੁੰਦੇ ਆ ਕਿ ਪਬਲਿਕ ਦਾ ਸਾਨੂੰ ਬਹੁਤ ਸਾਥ ਮਿਲਿਆ ਅਸੀਂ ਸਾਰੀ ਰਾਤ ਲੋਕਾਂ ਦੇ ਦਰਵਾਜ਼ੇ ਖੜਾ ਕੇ ਜਿਵੇਂ ਬੁਲਾਉਂਦੇ ਰਹੇ ਆ ਤੇ ਲੋਕਾਂ ਨੇ ਇੱਕ ਕੰਸਰਨ ਦੇਖਦੇ ਹੋਏ ਕਿ ਜਿਵੇਂ ਇਹਨਾਂ ਦੀ ਆਪਣੀ ਪ੍ਰੋਬਲਮ ਹੁੰਦੀ ਆ ਸਾਡਾ ਸਾਥ ਦਿੱਤਾ ਜੋ ਅਸੀਂ ਇਹ ਬੱਚਾ ਜੋ ਕਿ ਬਹੁਤ ਜਗ੍ਹਾ ਤੇ ਘੁੰਮਦਾ ਫਿਰਦਾ ਸੀ ਇਹਨੂੰ ਅਸੀਂ ਅਲਟੀਮੇਟਲੀ ਜਿਹੜਾ ਗੁਰਦੁਆਰਾ ਸ਼ਿਤ ਅਸਾਬ ਤੋਂ ਟਰੈਕ ਕਰ ਲਿਆ ਤੇ ਉੱਥੋਂ ਦੇ ਜਿਹੜੇ ਹੈਗੇ ਨੇ ਪ੍ਰਬੰਧਕ ਉਹਨਾਂ ਦੀ ਮਦਦ ਦੇ ਨਾਲ ਕਿਉਂਕਿ ਉੱਥੋਂ ਅਸੀਂ ਜਿਹੜਾ ਸੇਫਲੀ ਇਹ ਕਵਰ ਹੋ ਗਿਆ ਤੇ ਹੁਣ ਜਿਹੜਾ ਇਹਨਾਂ ਦੇ ਪੇਰੈਂਟਸ ਕੇ ਹਵਾਲੇ ਕਰ ਦਿੱਤਾ ਗਿਆ ਇਹਦੇ ਵਿੱਚ ਇੱਕ ਅਪੀਲ ਅਸੀਂ ਕਰਨਾ ਚਾਹੁੰਦੇ ਆ ਕਿ ਪੇਰੈਂਟਸ ਜਿਹੜੇ ਨੇ ਆਪਣੇ ਬੱਚਿਆਂ ਨਾਲ ਥੋੜਾ ਦਾਲੀਏ ਥੋੜਾ ਮਨ ਉਸ ਤਰੀਕੇ ਨਾਲ ਨਿਗਾਹ ਦੇ ਵਿੱਚ ਰੱਖਣ ਤੇ ਬੱਚੇ ਵੀ ਜਿਹੜੇ ਨੇ ਉਹ ਮਤਲਬ ਪੇਰੈਂਟਸ ਦਾ ਜਿਹੜਾ ਹੁੰਦਾ ਖੱਦਰ ਛਾਇਆ ਦੇ ਵਿੱਚ ਉਸ ਤਰੀਕੇ ਨਾਲ ਜਿョ ਕਿ ਨਹੀਂ ਤਾਂ ਵੈਸੇ ਵੀ ਸੋਸਾਇਟੀ ਦੇ ਵਿੱਚ ਕੋਈ ਹੋਰ ਅਣਸੁਖਾਂਤ ਘਟਨਾ ਵਾਪਰ ਸਕਦੀ ਹੈ ਧੰਨਵਾਦ